ਖਬਰ ਹੁਸ਼ਿਆਰਪੁਰ ਦੇ ਨਜ਼ਦੀਕੀ ਪਿੰਡ ਟੱਕੋਵਾਲ ਤੋਂ ਹੈ ਜਿੱਥੋਂ ਦੇ ਰਹਿਣ ਵਾਲੇ ਇੱਕ ਨੌਜਵਾਨ ਨੇ ਬੀਤੇ ਦਿਨੀ ਸਰਪੰਚੀ ਦੇ ਰੌਲੇ ਨੂੰ ਲੈ ਕੇ ਕੁਝ ਨੌਜਵਾਨਾਂ 'ਤੇ ਹਮਲਾ ਕਰਨ ਦੇ ਇਲਜ਼ਾਮ ਲਗਾਏ ਨੇ ਨੌਜਵਾਨ ਫਿਲਹਾਲ ਜ਼ਖਮੀ ਹੈ ਉਸ ਨੂੰ ਹੁਸ਼ਿਆਰਪੁਰ ਦੇ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਜ਼ਖਮੀ ਨੌਜਵਾਨ ਦਾ ਇਲਜ਼ਾਮ ਹੈ ਕਿ ਬੀਤੇ ਦਿਨੀ ਪਿੰਡ ਦੇ ਹੀ ਕੁਝ ਨੌਜਵਾਨ ਜੋ ਕਿ ਸਾਬਕਾ ਸਰਪੰਚ ਨਾਲ ਸੰਬੰਧਤ ਹਨ ਉਹਨਾਂ ਵੱਲੋਂ ਚੋਣਾਂ 'ਚ ਹਾਰ ਨੂੰ ਦੇਖਦਿਆਂ ਉਸ ਉੱਤੇ ਹਮਲਾ ਕੀਤਾ ਗਿਆ ਜਿਸ ਕਾਰਨ ਉਹ ਜ਼ਖਮੀ ਹੋਇਆ ਤੇ ਹਸਤਾਲੇ ਦੇ ਦਾਖਲ ਹੈ। ਜੀ ਇਨਕਾਰ ਸਿੰਘ ਦੀ ਬਤ ਨਹੀਂ ਕਿਹੜਾ ਪਿੰਡ ਮੋਟਪੋੜ ਤੇ ਕੀ ਹੋਇਆ ਇਹਦਾ ਤੁਹਾਡੇ ਜ਼ਖਮੀ ਹੋਏ ਤੁਸੀਂ ਇਹਨੇ ਮੈਨੂੰ ਭਾਜੀ ਮੈਂ ਵਿਸ਼ਾਲ ਮੈਗਾਵਾਟ ਕੰਮ ਕਰਦਾ ਸੀ। ਤਾਂ ਮੈਨੂੰ 6 ਵਜੇ ਸ਼ੂਟਿੰਗ ਹੋਈ ਤਾਂ ਮੈਂ ਉੱਥੋਂ ਨਿਕਲਣ ਲੱਗਾ ਤਾਂ ਸਾਡੇ ਪਿੰਡ ਦੇ ਸਾਫਤਾ ਸਰਪੰਚ ਹਨ ਮਨਦੀਪ ਕੁਮਾਰ ਸੋਨੂੰ ਜੀ ਇਹਨਾਂ ਦਾ ਭਤੀਜਾ ਹਨ ਵੰਸ਼ ਐਕਟਿਵਾ ਦੇ ਸਿਕ ਠੀਕ ਹੈ ਤਾਂ ਮੈਂ ਸੋਚਿਆ ਤਾਂ ਮੈਨੂੰ ਡਰ ਗਿਆ ਵੀ ਥੋੜਾ ਪਿਆ ਉਹ ਬੰਦੇ ਨੇ ਤਾਨੂੰ ਫੋਨ ਲਾ ਲਿਆ ਮੈਂ ਦੇ ਕੇ ਤਾਂ ਮੈਂ ਪਹਿਲਾਂ ਮੋਟਰਸਾਈਕਲ ਦੀ ਕਿੱਕ ਮਾਰੀ ਨਾ ਦਰਦੇ ਨੇ ਫਿਰ ਮੈਂ ਚੱਲ ਪਿਆ ਫਿਰ ਮੈਂ ਜਿੱਧਰ ਦੀ ਜਾਂਦਾ ਮੈਂ ਉਧਰ ਹੀ ਆਇਆ ਸੀ ਤਾਂ ਮੇਰੇ ਕੋਲ ਇੱਕ ਮਿਸਾਲ ਮੈਗਾ ਬਾਡ ਦਾ ਆਰਡਰ ਸੀਗਾ ਤਾਂ ਮੈਂ ਉਹ ਹਨਾ ਫੋਟੋ ਹੀਰਾ ਦੇ ਕੇ ਫਿਰ ਮੈਂ ਜਿੰਮੇ ਜਾਂਦਾ ਮੈਂ ਜਿੰਮੀ ਨਹੀਂ ਗਿਆ ਮੈਨੂੰ ਥੋੜਾ ਮਾਹੌਲ ਆਪਣੇ ਆਪ ਨੂੰ ਠੀਕ ਜਾਣ ਲੱਗਾ ਜਿਸ ਹਿਸਾਬ ਨਾਲ ਮੇਰੀ ਰੈਕੀ ਜੀ ਕਰਦਾ ਸੀਗਾ ਠੀਕ ਆ ਤਾਂ ਫਿਰ ਮੈਂ ਜਿੰਮੀ ਨਹੀਂ ਜਾਂ ਫਿਰ ਮੈਂ ਘਰੇ ਚੜ ਗਿਆ ਘਰੇ ਮੈਂ ਆਪਣਾ ਬਾਈਕ ਖੜੀ ਕੀਤੀ ਤਾਂ ਮੈਂ ਬੈਗ ਰੱਖਿਆ ਤਾ ਮੈਂ ਚਾਹੂ ਪੀ ਕੇ ਮੰਮੀ ਨੇ ਚਾਹ ਦਿੱਤੀ ਮੈਂ ਬਾਹਰ ਆ ਗਿਆ ਬਾਹਰ ਅਸੀਂ ਡੇਲੀ ਮੰਡੇ ਖੜਦੇ ਗੁਰਦੁਆਰੇ ਕੋ ਨੋਰਮਲੀ ਖੜਦੇ ਆਪਾਂ ਤਾਂ ਦੋ ਤਿੰਨ ਜਣੇ ਅਸੀਂ ਖੜੇ ਸੀ ਤਾਂ ਪਿੰਡ ਦਾ ਜਿਹੜਾ ਸਾਫਕਾ ਸਰਪੰਚਾ ਮਨਦੀਪ ਕੁਮਾਰ ਸੌਣ ਨੇ ਹਾਂ ਹਾਂ ਤਾਂ ਉਹ ਸੀ ਉਹਦੇ ਘਰ ਵਾਲੀ ਸੀ ਤਾਂ ਉਹਨੇ ਆਪਣੇ ਐਕਟਿਵਾ ਸੀਗੀ ਉਹਨਾਂ ਕੋ ਉਹਨੇ ਲਾਈਟ ਸਾਡੇ ਮੂੰਹ ਵੱਲ ਨੂੰ ਕਰਤੀ ਤਾਂ ਮੈਂ ਖੜਾ ਸੀ ਤਾਂ ਉੱਚੇ ਉੱਚੇ ਗਾਲਾ ਕੱਢਣ ਲੱਗ ਪਿਆ ਸਾਡੇ ਘਰਦਿਆਂ ਨੂੰ ਮੇਰੇ ਚਾਚੀ ਸਰਪੰਚ ਬਣਨਾ ਤਾਂ ਇਨੀ ਸਾਤੇ ਪਰਚਾ ਵੀ ਕੀਤਾ ਇਹਨਾਂ ਧੋਖਾ ਦੇਣਾ ਸਰਪੰਚ ਬਣਨਾ ਕਿਉਂਕਿ ਤਾਂ ਇਹਨੇ ਮੈਨੂੰ ਹਾਂ ਕੁਮਾਰੀ ਮੈਨੂੰ ਕਹਿੰਦਾ ਇੱਧਰ ਆਓ ਸਰਪੰਚੀ ਕਹਿੰਦਾ ਤੁਹਾਡੇ ਧੂਹੇ ਇਦਾਂ ਦੇ ਲਾਈਫ ਤੇ ਮੈਨੂੰ ਬੋਲਣ ਲੱਗ ਪਿਆ ਫਿਰ ਆਪਣੀ ਇਹਨੇ ਘਰ ਵਾਲ ਨੂੰ ਮੇਰੇ ਮੂਰੇ ਕਰਤਾ ਮੈਂ ਤਾਂ ਆਪਣੇ ਹੱਥ ਜੇਬਾਂ 'ਚ ਪਾ ਲਿਆ ਮੈਂ ਬੋਲੇ ਹਾਂ ਤੇ ਇਹ ਆਪਣੀ ਘਰ ਵਾਲ ਨੂੰ ਮੂਰੇ ਕਰਦਾ ਸੀ ਇਹਦੇ ਕੋਈ ਐਡਾਕ ਡੰਡਾ ਜਿਹਾ ਵੀ ਸੀਗਾ ਛੋਟੀ ਜਿਹੀ ਜਿਹੜੀ ਘਰ ਵਾਲੀ ਇਹ ਤੋਂ ਖੁੰਦੀ ਸੀ ਕਹਿੰਦੀ ਮਾਰ ਦੇ ਦੇ ਸਿਰ 'ਚ ਤਾਂ ਇਹਨਾਂ ਦੀ ਇੱਕ ਗੱਡੀ ਆ Swift ਇਹਨਾਂ ਦੀ 8807 ਇਦਾਂ ਕੁਛ ਕਰਕੇ ਨੰਬਰ ਆ ਅੱਛਾ ਜੀ ਤਾਂ ਉਹ ਮੁੰਡਾ ਆਇਆ ਪਿੱਛੇ ਉਹ ਇਹਨਾਂ ਦਾ ਵੀ ਆ ਉਹਨੇ ਲਿਆ ਕੇ ਮੇਰੀ ਲੱਤਾਂ 'ਚ ਮਾਰੀ ਤਾਂ ਮੈਂ ਇੱਧੇ ਪਿੱਛੇ ਹੰਡੇ ਪਿਆ ਸੀ ਸੀਸੀਟੀਵੀ ਰਿਪੋਰਟ ਹੋਇਆ ਸਾਰਾ ਤਾਂ ਉਹ ਮੁੰਡਾ ਵਿੱਚੋਂ ਨਿਕਲਿਆ ਇਹਨਾਂ ਦਾ ਮੁੰਡਾ ਪੰਜਾਛਿਆਂ ਨੇ ਮੂੰਹ ਬੰਨੇ ਹੋਏ ਸੀ ਜੀ ਉਹਨਾ ਜੋ ਮੈਂ ਇੱਕ ਦੋ ਪਛਾਣੇ ਇਹਨਾਂ ਦਾ ਤੀਜਾ ਬੰਚ ਸੀਗਾ ਜਿਹੜਾ ਵੀ ਰੈਕੀ ਕਰਦਾ ਸੀ ਤਾਂ ਮੁੰਡਾ ਕਨਾਲ ਸੀਗਾ ਇਹਦਾ ਤੋਂ ਸਰਪੰਚ ਦਾ ਛੋਟਾ ਮੁੰਡਾ ਕੋਈ ਮੁੰਡਾ ਇਹਦਾ ਤਾਂ ਅਵੀ ਨੇ ਇਹ 35 ਸੱਟੇ ਇਹਨੇ ਮੈਨੂੰ ਗੱਡੀ 'ਚ ਮਾਰ ਕੇ ਸਿੱਟ ਲਿਆ ਫਿਰ ਇਹਨਾਂ ਨਾਲ ਇੱਕ ਦੋ ਸਰਦਾਰ ਸੀਗੇ ਉਹ ਨਹੀਂ ਦਮਾਲੇ ਬੰਦੇ ਹੋ ਸੀਗੇ ਅੱਛਾ ਜੀ ਤਾਂ ਉਹ 35 ਸੱਟੇ ਆ ਨਾ ਉਹਨੇ ਮੈਨੂੰ ਥੱਲੇ ਸਿੱਟ ਲਿਆ ਉੱਥੇ ਬਜਰੀ ਦਾ ਢੇਰ ਸੀਗਾ ਤਾਂ ਇਹ ਮੇਰੇ ਮਾਲ ਲੱਪੇ ਖੰਡੇ-ਖੁੰਡੇ ਸੀਗੇ ਇਹਨਾਂ ਤੋਂ ਤਾਂ ਇਹ ਨਹੀਂ ਮੇਰੇ کافی ਇੱਥੇ ਬਾਤਾਂ ਤੇ ਮਾਰਿਆ ਭਾਜੀ ਟੱਕ ਤਾਂ ਇੱਥੇ ਟੱਕ ਮਾਰੇ ਤਾਂ ਮੇਰੇ ਸਿਰ 'ਚ ਸੱਟ ਲੱਗੀ ਆ ਇਹ ਰਣਜੀਤ ਸਾਰੀ ਸਰਪੰਚੀ ਸਰਪੰਚੀ ਦੀ ਭਾਜੀ ਇਹਨੇ ਮੈਨੂੰ ਕਈ ਵਾਰ ਧਮਕੀਆਂ ਬਾਅਦ 'ਚ ਮੈਨੂੰ ਸਰਪੰਚ ਕਹਿੰਦਾ ਵੀ ਤੇਰੇ ਗੋਲੀਆਂ ਮਾਰ ਲੇ ਇਹ ਤੋਂ ਲਸਾਂਸੀ ਰਵਾਲਵਰ ਸਿਗਾ ਲਾ ਕੇ ਘੁੰਮਦਾ ਹੁੰਦਾ ਸੀਗਾ ਪਰ ਰਾਤੀ ਮੈਨੂੰ ਇਹ ਧਮਕੀਆਂ ਦਿੰਦਾ ਸੀ ਵੀ ਤੇਰੇ ਹੁਣ ਗੋਲੀਆਂ ਮਾਰ ਲੇ ਜਾਣ ਲੱਗਾ ਕੀ ਮੰਗ ਕਰਨਾ ਹੈ ਮੰਗ ਤਾਂ ਭਾਜੀ ਇਹੀ ਕਰਦੇ ਜੋ ਸਜ਼ਾ ਬਣਦੀ ਐ ਉਹ ਦਿੱਤੀ ਜਾਵੇ ਸਖਤ ਤੋਂ ਸਖਤ ਕਿਉਂਕਿ ਇਹਨੇ ਪਿੰਡ ਦਾ ਮਾਹੌਲ ਬਹੁਤ ਇਹਨੇ ਖਰਾਬ ਕੀਤਾ ਹੈ ਕਾਹਾਂ ਨਹੀਂ ਖਤਰਾ ਹਾਂਜੀ ਪਿੰਡ 'ਚ ਪੂਰੀ ਕਿਸ ਪਾਰਟੀ ਨਾਲ ਸੰਬੰਧ ਇਹ ਕਿਸੇ ਪਾਰਟੀ ਨਾਲ ਸੰਬੰਧ ਇਹ ਜਦੋਂ ਪਿਛਲੀ ਵਾਰੀ ਵੋਟਾਂ ਹੋਈਆਂ ਅਸੀਂ ਆਮ ਆਦਮੀ ਨਾਲ ਸੀਗੇ ਤਾਂ ਇਹ ਕਾਂਗਰਸ ਨਾਲ ਸੀਗੇ ਇਹ ਪਹਿਲਾਂ ਬੰਦੇ ਜਿਹਾ ਸੀਗਾ ਇਹ ਇਕੱਲੇ ਤਾਂ ਬੰਦੇ ਜਿਹਾ ਇਹਦੇ ਮੁੰਡੇ ਨਾਲ ਫਿਰ ਮੁੰਡੇ ਨਾਲ ਇਹਨਾਂ ਨੂੰ ਪੈਸੇ ਮਿਲਦੇ ਉਦੋਂ ਲਾ ਹੋ ਜਾਂਦਾ ਜੀ ਇਹ ਬਹਿਲਾ ਬੀਐਸਪੀ ਚ ਵੀ ਰਹੇ ਹਾਂ ਹਾਂ ਜੀ ਹਾਂ ਜੀ ਹਾਂ ਜੀ ਤੰਦਰ ਦੇ ਮੁਂਢਾਲ ਵੀ ਜਾਰੀ ਸੀ ਬਰੇ ਸਾਹਮਣੇ ਭਾਜੀ ਜਿੰਨਾ ਜਿੱਦਾਂ ਅਸੀਂ ਆ ਨਾ ਸਾਡੇ ਐਂਟੀ ਚੱਲਦੇ ਰਹੇ ਸਾਡੇ ਪੁਰਾਣੇ ਉਹਦੇ ਸਰਪੰਚ ਸੀਗੇ ਉਹਨਾਂ ਦੇ ਵੀ ਐਂਟੀ ਚੱਲਦਾ ਰਿਹਾ ਪੁਲਿਸ ਕੰਪਲੇਟ ਕਰਤੀ ਹੁਣ ਤੁਸੀਂ ਹਾਂਜੀ ਭਾਜੀ ਰਾਤੀ ਪੁਲਿਸ ਆਈ ਸੀਗੀ ਤਾਂ ਮੇਰੀ ਹਾਲਤ ਨਹੀਂ ਠੀਕ ਸੀਗੀ ਠੀਕ ਹੈ ਧਿਆਨ ਵਾਸਤੇ ਚੱਲੋ ਉੱਥੇ ਸੁਣੋ ਪਿੰਡ ਦੀ ਮੌਜੂਦਾ ਸਰਪੰਚ ਦਾ ਕੀ ਕਹਿਣਾ ਸ਼ਮਿਤਾ ਦੇਵੀ ਸੀ ਸਰਪੰਚ ਕੀ ਗੱਲ ਹੋਈ ਹੈ ਇਹਦਾ ਏ ਸਰ ਜਲੋਦੀ ਸਰਪੰਚੀ ਦਾ ਸਰਪੰਚੀ ਜਦੋਂ ਫਾਰਮ ਪਰ ਹੋ ਰਿਹਾ ਨਾ ਇਹ ਉਸ ਦਿਨ ਤੋਂ ਹੀ ਰੰਝਿਤ ਸ਼ੁਰੂ ਹੋ ਗਈ ਉਹ ਹਾਂਜੀ ਸਾਡੀ ਫਾਈਲ ਵੀ ਕੈਨਸਲ ਕਰਾਉਣ ਦੀ ਕੋਸ਼ਿਸ਼ ਕੀਤੀ ਗਈ ਸੀ ਮਨਦੀਪ ਕੁਮਾਰ ਸਰੋਂ ਸਰਪੰਚ ਬੋਲੋ ਹਾਂ ਹਾਂ ਤੇ ਇਹਨਾਂ ਨੇ ਹੁਣ ਸਾਡੇ ਬੇਟੇ ਤੇ ਅੱਖ ਰੱਖੀ ਕੰਮ ਤੋਂ ਆਇਆ ਹੈ ਕੰਮ ਤੋਂ ਹੀ ਇਹਨਾਂ ਨੇ ਇਹਨਾਂ ਦੇ ਪਿੱਛੇ ਇੱਕ ਗੱਡੀ ਲਾਈ ਹੋਈ ਸੀ ਇਹਨਾਂ ਨੇ ਉਥੇ ਹੀ ਇਹਨਾਂ ਪਿੱਛਾ ਕਰਦੇ ਕਰਦੇ ਪਛਾੜ ਆ ਗ੍ਰੋਟੇ ਆ ਗਿਆ ਹੈ ਪਿੰਡੇ ਵਿੱਚ ਜਿੱਦਾਂ ਹੀ ਆਇਆ ਐਂਟਰੀ ਹੋਈ ਆਈ ਇਹਨਾਂ ਨੇ ਉਥੇ ਹੀ ਇਹਨਾਂ ਨੂੰ ਚਾਹ ਬੋਸਰੇ ਅੱਗੇ ਕਹਿ ਕਿਤਾ ਇਹਨਾਂ ਨੇ ਠੀਕ ਹੈ ਜਦੋਂ ਦੇ ਸਰਪੰਚ ਬਣੇ ਉਦੋਂ ਦਾ ਇਹ ਵਾਅਦਾ ਜੀਸ਼ ਰੱਖਿਆ ਸੀ ਜੀਸ਼ ਉਦੋਂ ਦੀ ਆ ਕੀ ਮੰਨਤਾ ਸਾਡੇ ਦੇ ਸਰ ਇਹ ਇਹ ਆ ਕਿ ਐਸਡੀਐਮ ਵੀ ਨੇ ਨਾ ਮੇਰੇ ਤੋਂ ਕਬੂਸ਼ਨ ਵਾਈ ਕਿ ਇਹਨਾਂ ਨੇ ਹੀਰਾ ਫੇਰੀ ਕੀਤੀ ਹੋਈ ਆ ਪਰ ਅਸੀਂ ਇਹ ਹੀ ਮੰਨ ਦਤਦੇ ਆ ਕਿ ਜਿੰਨੀ ਸ਼ਕਤੀ ਨਾਲ ਇਹਨਾਂ ਨਾਲ ਕੋਈ ਸਹੀ ਆ ਸਕੀ ਨਾ ਮੈਂ ਤਾਂ ਕਹਿੰਦੀ ਆ ਕਿ ਕਿਹੜਾ ਇਹਨਾਂ ਨੇ ਕੀਤਾ ਜੀ ਇਹਨਾਂ ਨੇ ਸਾਡੇ ਨਾਲ ਕੀਤਾ ਗੱਲੂ ਪਿੰਡ ਦਾ ਕੋਈ ਹੋਰ ਬੱਚਾ ਵੀ ਚੱਕੂਗਾ ਇਨਾ ਦੇਸ਼ੇ ਤੇ ਫੈਲਾਉਣੀ ਕੋਈ ਚੰਗੀ ਗੱਲ ਨਹੀਂ ਹੈ ਤੁਸੀਂ ਮੌਜੂਦਾ ਸਰਪੰਚ ਹਾਂਜੀ ਮੈਂ ਮੌਜੂਦਾ ਸਰਪੰਚ ਹਾਂ ਕੀ ਨਾਮ ਮੇਰਾ ਨਾਮ ਸੁਮੇਤਾ ਦੇਵੀ ਠੀਕ ਹੈ ਉਥੇ ਹੀ ਪੁਲਿਸ ਦਾ ਕਹਿਣਾ ਹੈ ਕਿ ਫਿਲਹਾਲ ਉਹਨਾਂ ਦੇ ਕੋਲ ਇਹ ਮਾਮਲਾ ਆਇਆ ਹੈ ਤੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਤੇ ਬਣਦੀ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ ਜੀ ਸਰ ਕੀ ਨਾਮ ਹੈ ਜੀ ਮੇਰਾ ਨਾਮ ਮੀਸ਼ੇਮ ਕਾਫੇਂ ਦਾ ਸਰ ਇੱਕ ਪਿੰਡ ਟਕਵਾਲ ਦੇ ਵਿੱਚ ਓਂਕਾਰ ਨਾਮ ਦੇ ਵਿਅਕਤੀ ਨਾਲ ਕੁੱਟਮਾਰ ਹੋਈ ਹੈ ਕੀ ਮਾਮਲਾ ਹੈ ਓਂਕਾਰ ਸਿੰਘ ਸਨੂ ਕੁਲਵਿੰਦਰ ਸਿੰਘ ਨਾਂ ਦੇ ਨਾਲ ਪਿੰਡ ਬਾਦੀਆਂ ਵੱਲੋਂ ਕੋਈ ਯਾਦ ਬਿਨ ਕੋਈ ਲਾਕਡਾਉਨ ਦੀ ਉਹ ਮਨਦੀਪ ਕੁਮਾਰ ਬਗਵਾਰ ਦੇ ਬਗਵਾਰ ਨੇ ਉਹਦੇ ਨਾਲ ਲੜਾਈ ਝਗੜਾ ਕੀਤਾ ਜਿਸ ਪੰਦੀ ਬਿਆਨ ਮੁਹੰਮਦ ਰੂਹ ਦੇ ਬਿਆਨ ਦਾ ਦਿੱਤੇ ਅਗਲੀ ਕਾਰਵਾਈ ਜੇ ਜੰਮੂ ਸਿੱਖਲਿਆਂ ਦੀ ਆ ਰਹੀ ਹੈ ਕੋਈ ਐਫਆਈਆ ਦਾਜ ਵੀ ਕੀਤੀ ਗਈ ਹੈ ਹੁਣ ਕਿਸੇ ਅਗਲੀ ਕਾਰਵਾਈ ਕੀ ਆਉਂਦੀ ਜਾ ਰਹੀ ਹੈ ਅਮਰ ਦੇਖ ਠੀਕ